ਜਿਹੜੇ ਸੋਚਦੇ ਆ ਵੀ ਅਸੀਂ ਆਪਣੇ ਦਫ਼ਤਰਾਂ 'ਚ ਬਾਊਂਸਰ ਰੱਖ ਕੇ ਅਸੀਂ ਆਪਣੇ ਆਪ ਨੂੰ ਬਚਾ ਲਾਂਗੇ ਜਾਂ ਸੇਫਟੀ ਕਰ ਲਾਂਗੇ, ਮੈਂ ਬਸ ਇੱਕੋ ਹੀ ਗੱਲ ਕਹੂੰਗਾ ਵੀ ਜੇ ਜੱਟ ਵਿਗੜ ਗਿਆ।
ਹੂੰ
ਰੋਜ਼-ਰੋਜ਼ ਮਰਨ ਦਾ ਕੰਮ ਇਹ ਆ ਵੀ ਤੁਸੀਂ ਦਫ਼ਤਰ ਬੈਠੇ ਹੋ, ਵੀਹ ਬੰਦੇ ਇਕੱਠੇ ਆ ਕੇ ਉਹ ਮਰਨ ਹੋ ਜਾਂਦਾ, ਲੈ ਵੀ ਉਧਰੋਂ ਡਰ ਕੇ ਭੱਜਣਾ, ਉਧਰੋਂ ਡਰ ਕੇ ਭੱਜਣਾ, ਉਹਦੇ ਤੋਂ ਡਰ ਕੇ ਰਹਿਣਾ, ਛੁਪ ਕੇ ਰਹਿਣਾ। ਜਦੋਂ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਸੀ ਵੀ ਕੈਨੇਡਾ ਦੇ ਵਿੱਚ ਜਾ ਰਹੇ ਹਾਂ, ਅੱਜ ਤੋਂ ਵੀਹ ਸਾਲ ਪਹਿਲਾਂ ਆਪਾਂ ਉਦੋਂ ਦੇ ਬੱਚਿਆਂ ਨੂੰ ਭੇਜ ਰਹੇ ਹਾਂ ਤੇ ਉਧਰ ਗਿਆਂ ਹੋਇਆਂ ਨੂੰ ਸੰਭਾਲ ਰਹੇ ਹਾਂ।
ਬਿਲਕੁਲ।
ਅਸੀਂ ਮੈਂ ਗਲਾਂ ਦੇ ਵਿੱਚ ਹਾਰ ਪਾ ਕੇ ਵੀਜ਼ੇ ਨਹੀਂ ਦਿਖਾਉਂਦੇ, ਕੁਛ ਨਹੀਂ ਕਰਦੇ। ਜੇ ਦਿਖਾਉਂਦੇ ਵੀ ਆ ਤਾਂ ਲੋਕਾਂ ਨੂੰ ਦਿਖਾਉਂਦੇ ਆ ਵੀ ਆਹ ਦੇਖੋ ਇੰਨੇ ਵੀਜ਼ੇ ਲੱਗੇ ਨੇ। ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ ਵੀ ਉਹਨਾਂ ਏਜੰਟਾਂ ਲਈ ਜਿਹੜੇ ਠੱਗੀਆਂ ਮਾਰਦੇ ਆ ਜਾਂ ਜਿਹੜੇ ਸੋਚਦੇ ਆ ਵੀ ਅਸੀਂ ਆਪਣੇ ਦਫ਼ਤਰਾਂ 'ਚ ਬਾਊਂਸਰ ਰੱਖ ਕੇ ਅਸੀਂ ਆਪਣੇ ਆਪ ਨੂੰ ਬਚਾ ਲਾਂਗੇ ਜਾਂ ਸੇਫਟੀ ਕਰ ਲਾਂਗੇ, ਮੈਂ ਬਸ ਇੱਕੋ ਹੀ ਗੱਲ ਕਹੂੰਗਾ ਵੀ ਜੇ ਜੱਟ ਵਿਗੜ ਗਿਆ ਤਾਂ ਕੰਮ ਖਰਾਬ ਹੋ ਜਾਣਾ।
ਹੂੰ ਹੂੰ
ਇਹ ਤੁਹਾਡੇ ਬਾਊਂਸਰ ਭੱਜੇ ਨਹੀਂ ਥਿਆਉਣੇ।
ਹੂੰ
ਮਤਲਬ ਇਹ ਇਹ ਪਾਵਰ ਹੈ ਮਤਲਬ ਇੱਕ ਜੱਟ ਜ਼ਿਮੀਂਦਾਰ ਬੰਦੇ ਦੀ, ਜਿੱਦਣ ਦਿਮਾਗ ਘੁੰਮ ਜਾਂਦਾ। ਇਸ ਲਈ ਫਾਇਦਾ ਕੀ ਤੁਹਾਨੂੰ ਰੱਖਣ, ਤੁਹਾਨੂੰ ਉਹ ਕੰਮ ਕਰਨਾ ਹੀ ਕਿਉਂ ਪੈ ਰਿਹਾ ਜਿਹਦੇ ਕਰਨ ਤੋਂ ਬਾਅਦ ਤੁਹਾਨੂੰ ਬਚਣਾ ਪਵੇ?
ਹੂੰ ਬਿਲਕੁਲ। ਇਹੋ ਜਿਹੇ ਕੰਮ ਹੀ ਨਾ ਕਰੇ ਬੰਦਾ।
ਤੁਸੀਂ ਪੋਲੀਟੀਸ਼ੀਅਨ ਹੋ, ਠੀਕ ਹੈ, ਮੇਕ ਸੈਂਸ।
ਹੂੰ
ਤੁਸੀਂ ਸੈਲੀਬ੍ਰਿਟੀ ਹੋ, ਮੇਕ ਸੈਂਸ। ਤੁਸੀਂ ਪੁਲਿਸ ਵੱਡੇ ਆਫੀਸਰ ਹੋ, ਮੇਕ ਸੈਂਸ, ਤੁਹਾਡੀ ਜਾਨ ਨੂੰ ਖਤਰਾ ਵਾ। ਬਟ ਤੁਸੀਂ ਆਪਣੀ ਜਾਨ ਨੂੰ ਖਤਰਾ ਜੇ ਖੁਦ ਸਹੇੜੋਗੇ, ਫਿਰ ਉਸ ਤੋਂ ਬਾਅਦ ਫਿਰ ਤੁਹਾਡੀ ਜਾਨ ਮਾਲ ਦੀ ਰੱਖਿਆ ਫਿਰ ਕੌਣ ਕਰੂਗਾ, ਜਦੋਂ ਪਰਮਾਤਮਾ ਵੀ ਤੁਹਾਡੇ ਉਲਟਾ? ਕਿਉਂਕਿ ਪਰਮਾਤਮਾ ਨਾਲ ਵੀ ਪੰਗਾ ਲੈ ਲਿਆ ਤੁਸੀਂ, ਉਹਦੀ ਰਜ਼ਾ ਦੇ ਵਿੱਚ ਨਹੀਂ ਚੱਲੇ ਤੁਸੀਂ, ਉਹਦੇ ਅਗੇਂਸਟ ਚੱਲ ਕੇ, ਉਹਦੀ ਦੱਸੀ ਹੋਈ ਸਿੱਖਿਆ ਦੇ ਅਗੇਂਸਟ ਚੱਲ ਕੇ ਠੱਗੀਆਂ ਮਾਰੀਆਂ, ਲੋਕਾਂ ਦਾ ਦਿਲ ਦੁਖਾਇਆ, ਪਰਮਾਤਮਾ ਨਾਲ ਤੁਸੀਂ ਵੈਰ ਕਮਾ ਲਿਆ, ਪਰਮਾਤਮਾ ਨਾਲ ਪੰਗਾ ਲੈ ਲਿਆ। ਇੱਥੇ ਲੋਕਲ ਤੁਸੀਂ ਆਮ ਜਨਤਾ ਨਾਲ ਵੀ ਪੰਗਾ ਲੈ ਲਿਆ ਤੇ ਜਨਤਾ ਜਿੱਦਣ ਦੁਖੀ ਹੋ ਜਾਂਦੀ ਆ ਫਿਰ ਉਹ ਕਰ ਕਰ ਦਿਖਾਉਂਦੀ ਆ ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ ਸੁਪਨੇ ਦੇ ਵਿੱਚ। ਸੋ ਨੀਂਦ ਵਧੀਆ ਆਉਣੀ ਚਾਹੀਦੀ ਹੈ ਜੀ। ਮੈਨੂੰ ਇਹ ਲੱਗਦਾ ਵੀ ਜਿਹੜਾ ਸਭ ਤੋਂ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਉਹ ਆ ਜਿਹੜਾ ਬਿਨਾਂ ਗੋਲੀਆਂ ਖਾਏ ਸੌਂਦਾ, ਤੇ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਉਹ ਆ ਜਿਹੜਾ ਰੋਜ਼-ਰੋਜ਼ ਮਰਦਾ ਨਹੀਂ ਆ। ਰੋਜ਼-ਰੋਜ਼ ਮਰਨ ਦਾ ਕੰਮ ਇਹ ਆ ਵੀ ਤੁਸੀਂ ਦਫ਼ਤਰ ਬੈਠੇ ਹੋ, ਵੀਹ ਬੰਦੇ ਇਕੱਠੇ ਆ ਕੇ ਉਹ ਮਰਨ ਹੋ ਜਾਂਦਾ, ਲੈ ਵੀ ਉਧਰੋਂ ਡਰ ਕੇ ਭੱਜਣਾ, ਉਧਰੋਂ ਡਰ ਕੇ ਭੱਜਣਾ, ਉਹਦੇ ਤੋਂ ਡਰ ਕੇ ਰਹਿਣਾ, ਛੁਪ ਕੇ ਰਹਿਣਾ, ਚਾਰ ਬੰਦਿਆਂ ਦੀ ਛਤਰ ਛਾਇਆ 'ਚ ਰਹਿਣਾ, ਇਹ ਰੋਜ਼-ਰੋਜ਼ ਮਰਨਾ ਹੁੰਦਾ। ਮੈਨੂੰ ਲੱਗਦਾ ਵੀ ਮਰਨਾ ਤਾਂ ਬੰਦੇ ਨੂੰ ਇੱਕ ਦਿਨ ਹੀ ਚਾਹੀਦਾ ਵਾ, ਉਹ ਉਦੋਂ ਜਦੋਂ ਪਰਮਾਤਮਾ ਤੁਹਾਨੂੰ ਬੁਲਾ ਲੈਂਦਾ।
ਹੂੰ
ਰੋਜ਼-ਰੋਜ਼ ਤੁਸੀਂ ਮਰਨਾ ਕਾਹਦੇ ਲਈ ਆ? ਕਿਉਂ ਇਹੋ ਜਿਹਾ ਕੰਮ ਕਰਨਾ? ਸਾਰੇ ਜਿਹੜੇ ਲੋਕ ਨੇ, ਜਿਵੇਂ ਸਾਡੇ ਜਿਵੇਂ ਹਰ ਜਿਵੇਂ ਹੁਣ ਚੋਰ ਆ, ਜਿਹੜਾ ਚੋਰ ਦਾ ਬੱਚਾ ਵਾ, ਉਹ ਚੋਰ ਲਈ ਉਹ ਚੋਰ ਦਾ ਚੋਰ ਆ, ਬਟ ਉਹਦਾ ਬੱਚੇ ਲਈ ਤਾਂ ਉਹ ਬਾਪ ਆ ਨਾ ਆਪਦੇ। ਤਾਂ ਕਿਉਂ ਜਿਹੜਾ ਫਿਰ ਚੋਰ ਦਾ ਆਪਦਾ ਬੱਚਾ ਵਾ ਉਹਦੇ ਲਈ ਤਾਂ ਉਹ ਬਾਪ ਆ, ਤੇ ਜਿਹੜੇ ਉਹ ਬੱਚਿਆਂ ਬਾਕੀ ਦੇ ਬਾਪ ਨੇ ਜਿਹੜੇ ਉਹਨਾਂ ਦੇ ਬੱਚਿਆਂ ਨਾਲ ਚੋਰੀ ਕਰਦਾ ਵਾ, ਤਾਂ ਕੀ ਉਹ ਉਹਦੇ ਕੋਈ ਮਾਂ ਬਾਪ ਹੈ ਨਹੀਂ? ਉਹਨਾਂ ਨੂੰ ਨਹੀਂ ਕੋਈ ਦੁੱਖ ਲੱਗਦਾ? ਸੋ ਪਰ ਇਹਨਾਂ ਗੱਲਾਂ ਦਾ ਕੋਈ ਫਾਇਦਾ ਹੈ ਨਹੀਂ ਜੇ, ਕਿਉਂਕਿ ਅਸੀਂ ਵੀ ਉਨੇ ਹੀ ਜ਼ਿੰਮੇਵਾਰ ਆ ਜਿੰਨੇ ਜ਼ਿੰਮੇਵਾਰ ਇਹ ਲੋਕ ਨੇ ਜਿਹੜੇ ਸਾਡੇ ਨਾਲ ਠੱਗੀਆਂ ਮਾਰਦੇ ਆ, ਕਿਉਂਕਿ ਅਗਰ ਅਸੀਂ ਹੀ ਨਾ ਹੋਈਏ ਤਾਂ ਇਹ ਐਗਜ਼ਿਸਟ ਹੀ ਨਹੀਂ ਕਰਨਗੇ, ਇਹਨਾਂ ਦੀ ਐਗਜ਼ਿਸਟੈਂਸ ਹੀ ਨਹੀਂ ਰਹੂਗੀ ਅਗਰ ਅਸੀਂ ਜਾ ਕੇ ਇਹਨਾਂ ਨੂੰ ਸ਼ਹਿ ਨਾ ਦਈਏ, ਅਗਰ ਅਸੀਂ ਇਹਨਾਂ ਤੋਂ ਜਾ ਕੇ ਪੁੱਠੇ ਕੰਮ ਨਾ ਕਹੀਏ ਇਹਨਾਂ ਨੂੰ ਕਰਨ ਲਈ।
ਹੂੰ ਬਿਲਕੁਲ ਨਹੀਂ ਕਰਨਗੇ, ਬਿਲਕੁਲ। ਹੂੰ
ਅਸੀਂ ਕਹਿੰਦੇ ਆ ਆਹ ਲਓ ਜੀ ਪਾਸਪੋਰਟ, ਬਾਕੀ ਸਾਰਾ ਕੁਝ ਆਪੇ ਤਿਆਰ ਕਰ ਲਿਓ, ਵੀਜ਼ਾ ਦਵੋ।
ਆਪੇ ਕਰ ਲਿਓ, ਬਿਲਕੁਲ। ਹੂੰ
ਫਿਰ ਤਾਂ ਉਦੋਂ ਬਾਅਦ ਫਿਰ ਤੁਸੀਂ ਰੋਣਾ ਕਿ ਸਾਡੇ ਐਡਾ ਮੋਟਾ ਇੰਜੈਕਸ਼ਨ ਲਾਇਆ ਤੇ ਐਡਾ ਖੂਨ ਕੱਢ ਲਿਆ। ਇਹ ਰੋਣਾ ਤਾਂ ਫਿਰ ਗਲਤ ਆ, ਕਿਉਂਕਿ ਇੰਜੈਕਸ਼ਨ ਲਵਾਉਣ ਲਈ ਪੁੜਾ ਤਾਂ ਤੁਸੀਂ ਆਪ ਦਾ ਆਪ ਕੀਤਾ ਸੀ, ਉਹਦੇ ਮੂਹਰੇ ਵੀ ਮਾਰ ਲਾ ਜਿੰਨਾ ਮੋਟਾ ਮਾਰਨਾ।
ਹੂੰ
ਇਦੋਂ ਬਾਅਦ ਆ ਕੇ ਰੋਣਾ ਵੀ ਪੇਨ ਪੇਨ ਹੋਈ ਆ, ਉਹਨੇ ਪੀੜ ਕਰਤੀ, ਇਹ ਤਾਂ ਫਿਰ ਕੋਈ ਸੈਂਸ ਨਹੀਂ ਬਣਦੀ। ਸੋ ਮੇਰਾ ਕਹਿਣਾ ਇਹ ਹੈ ਜੀ ਕਿ ਤੁਸੀਂ ਸਿਆਣੇ ਬਣੋ, ਇਹ ਝੋਲਾ ਚੱਕ ਕੇ ਆਪੇ ਭੱਜ ਜਾਣਗੇ ਜਦੋਂ ਤੁਸੀਂ ਸਾਰੇ ਸਿਆਣੇ ਹੋ ਜਾਓਗੇ।
ਭੱਜ ਜਾਣਗੇ
ਸਿਆਣੇ ਹੋਣ ਲਈ ਕੋਈ ਦਵਾਈ ਨਹੀਂ ਲੈਣੀ ਤੇ ਕੋਈ ਵੀ ਕਿਸੇ ਤਰ੍ਹਾਂ ਦੇ ਬਦਾਮ ਨਹੀਂ ਖਾਣੇ ਤੇ ਕੋਈ ਕਿਸੇ ਤਰ੍ਹਾਂ ਦੀ ਐਕਸਰਸਾਈਜ਼ ਜਾਂ ਯੋਗਾ ਨਹੀਂ ਕਰਨਾ। ਸਿਆਣੇ ਹੋਣ ਲਈ ਆ ਜਿਹੜੀਆਂ ਰੀਲਾਂ ਨੇ ਇਹ ਦੇਖਣੀਆਂ ਬੰਦ ਕਰਨੀਆਂ, ਫੇਸਬੁੱਕ ਬੰਦ ਕਰਨੇ ਆ, ਵੈਬਸਾਈਟ ਜਾਣਾ, ਗੂਗਲ ਤੇ ਜਾਣਾ, ਦੇਖਣਾ, ਪਰਖਣਾ, ਪੁੱਛਣਾ, ਦੱਸਣਾ ਆਸ-ਪਾਸ ਦੇ ਲੋਕਾਂ ਨੂੰ ਕੌਣ ਕਿੰਨੇ ਸਾਲਾਂ ਤੋਂ ਕੰਮ ਕਰ ਰਿਹਾ, ਕਿਹਦਾ ਪੁਰਾਣਾ ਐਕਸਪੀਰੀਅੰਸ ਕੀ ਆ, ਕੌਣ ਉਦੋਂ ਦਾ ਬੈਠਾ ਹੋਇਆ ਜਦੋਂ ਦੇ ਕੈਨੇਡਾ ਦੇ ਵਿੱਚ ਕੋਈ ਵੀ ਭੇਜਦਾ ਹੀ ਨਹੀਂ ਸੀਗਾ। ਮੈਨੂੰ ਯਾਦ ਆ ਜੀ ਜਦੋਂ ਅਸੀਂ ਭੇਜਣਾ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਸੱਤ ਦੇ ਵਿੱਚ ਬੱਚਿਆਂ ਨੂੰ, ਦੋ ਹਜ਼ਾਰ ਪੰਜ ਤੋਂ ਸੱਤ ਦੇ ਵਿੱਚ ਬੱਚਿਆਂ ਨੂੰ ਭੇਜਣਾ ਸ਼ੁਰੂ ਕੀਤਾ ਸੀ, ਉਦੋਂ ਨਾ ਐਸ ਪੀ ਪੀ ਪ੍ਰੋਗਰਾਮ ਸੀ ਨਾ ਐਸ ਡੀ ਐਸ ਪ੍ਰੋਗਰਾਮ ਸੀ, ਉਦੋਂ ਕੋਈ ਪ੍ਰੋਗਰਾਮ ਹੀ ਨਹੀਂ ਹੁੰਦਾ ਸੀਗਾ।
ਜੀ। ਹੂੰ ਹੂੰ
ਇਹ ਪ੍ਰੋਗਰਾਮ ਸ਼ੁਰੂ ਹੀ ਦੋ ਹਜ਼ਾਰ ਨੌ ਦੇ ਵਿੱਚ ਹੋਏ, ਜਦੋਂ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਸੀ ਵੀ ਕੈਨੇਡਾ ਦੇ ਵਿੱਚ ਜਾ ਰਹੇ ਹਾਂ। ਅੱਜ ਤੋਂ ਵੀਹ ਸਾਲ ਪਹਿਲਾਂ ਆਪਾਂ ਉਦੋਂ ਦੇ ਬੱਚਿਆਂ ਨੂੰ ਭੇਜ ਰਹੇ ਹਾਂ ਤੇ ਉਧਰ ਗਿਆਂ ਹੋਇਆਂ ਨੂੰ ਸੰਭਾਲ ਰਹੇ ਹਾਂ।
ਬਿਲਕੁਲ। ਹੂੰ
ਅੱਜ ਵੀ ਮੈਨੂੰ ਉਹ ਮਾਂ ਪਿਓ ਆ ਕੇ ਹੱਥ ਜੋੜ ਕੇ ਮਿਲਦੇ ਆ, ਅੱਜ ਤੋਂ ਦਸ ਦਸ ਪੰਦਰਾਂ ਪੰਦਰਾਂ ਸਾਲ ਪਹਿਲਾਂ ਜਿਨ੍ਹਾਂ ਦੀਆਂ ਬੱਚਿਆਂ ਨੂੰ ਏਅਰਪੋਰਟ ਤੋਂ ਅਸੀਂ ਪਿਕ ਕਰਕੇ ਲੈ ਕੇ ਗਏ, ਆਪਣੇ ਘਰ ਰੱਖਿਆ, ਅਕਮੋਡੇਸ਼ਨ ਦਿੱਤੀ, ਖਾਣਾ ਖਵਾਇਆ, ਉਹ ਮਾਂ ਪਿਓ ਕਿੱਦਾਂ ਅਹਿਸਾਨ ਭੁੱਲਣਗੇ। ਦੇਖੋ ਦੋ ਤਰ੍ਹਾਂ ਦੇ ਬਿਜ਼ਨਸਮੈਨ ਹੁੰਦੇ ਆ ਜੀ, ਮੈਨੂੰ ਇੱਕ ਸਮਝ ਲੱਗਦੀ ਆ। ਇੱਕ ਬਿਜ਼ਨਸਮੈਨ ਉਹ ਹੁੰਦਾ ਜਿਹੜਾ ਮਸ਼ਹੂਰੀਆਂ ਕਰ ਕਰਕੇ ਗਾਹਕ ਇਕੱਠੇ ਕਰਦਾ, ਆ ਕੇ ਗਰਦਨਾਂ ਵੱਢਦਾ ਤੇ ਉਦੋਂ ਬਾਅਦ ਫੇਰ ਮਸ਼ਹੂਰੀ ਦੇ ਕੇ ਨਵੇਂ ਗਾਹਕ ਇਕੱਠੇ ਕਰਦਾ।
ਹੂੰ
ਇੱਕ ਬਿਜ਼ਨਸਮੈਨ ਉਹ ਹੁੰਦੇ ਆ ਜਿਹੜੇ ਮਸ਼ਹੂਰੀਆਂ ਨਹੀਂ ਦਿੰਦੇ, ਕੰਮ ਕਰਦੇ ਆ, ਦਸ ਬੰਦਿਆਂ ਦਾ ਕੋਈ ਚੰਗਾ ਕੰਮ ਕਰਤਾ ਉਦੋਂ ਬਾਅਦ ਛੱਡ ਦਿੰਦੇ ਆ, ਉਹ ਦਸ ਅਗਲੀ ਵਾਰ ਉਹਨਾਂ ਨੂੰ ਆਪਣੇ ਜਾਣ ਪਛਾਣ ਵਾਲੀ ਸੌ ਦੇ ਜਾਂਦੇ ਆ।
ਹੂੰ
Raffles Educity ਸ਼ੁਰੂ ਤੋਂ ਅਸੀਂ ਮਸ਼ਹੂਰੀਆਂ ਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਕੰਧਾਂ ਕਾਲੀਆਂ ਕਰਨ ਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਵੱਡੀਆਂ ਵੱਡੀਆਂ ਫੜਾਂ ਨਹੀਂ ਮਾਰਦੇ, ਅਸੀਂ ਮੈਂ ਗਲਾਂ ਦੇ ਵਿੱਚ ਹਾਰ ਪਾ ਕੇ ਵੀਜ਼ੇ ਨਹੀਂ ਦਿਖਾਉਂਦੇ, ਕੁਛ ਨਹੀਂ ਕਰਦੇ।
ਹੂੰ
ਜੇ ਦਿਖਾਉਂਦੇ ਵੀ ਆ ਤਾਂ ਲੋਕਾਂ ਨੂੰ ਦਿਖਾਉਂਦੇ ਆ ਵੀ ਆਹ ਦੇਖੋ ਇੰਨੇ ਵੀਜ਼ੇ ਲੱਗੇ ਨੇ। ਹੁਣ ਅਸੀਂ ਇੱਕ ਓਰੀਐਂਟੇਸ਼ਨ ਕਰਦੇ ਰਹਿੰਦੇ ਆ ਜੀ, ਜਿਹਦੇ ਵਿੱਚ ਚਾਲੀ ਪੰਜਾਹ ਲੋਕਾਂ ਨੂੰ ਵੀਜ਼ੇ ਦੇਣੇ ਆ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਜੀ।
ਸੋ ਸਾਡਾ ਕੰਮ ਆ ਜੀ, ਸਾਡਾ ਕੰਮ ਦੱਸਦਾ ਵਾ, ਅਸੀਂ ਰੌਲਾ ਪਾ ਕੇ ਨਹੀਂ ਦੱਸਦੇ, ਸਾਡਾ ਕੰਮ ਦੱਸਦਾ। ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨਾਲ ਕੁਝ ਗਲਤ ਨਾ ਹੋਵੇ, ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ ਜਾਂ ਤੁਹਾਡਾ ਵੀਜ਼ਾ ਰਿਜੈਕਟ ਵੀ ਨਾ ਹੋਵੇ, ਕੋਈ ਵੀ ਕੈਟੇਗਰੀ ਦਾ ਵੀਜ਼ੇ ਨਾਲ ਸੰਬੰਧਿਤ ਕੋਈ ਸਲਾਹ ਮਸ਼ਵਰਾ ਲੈਣਾ ਚਾਹੁੰਦੇ ਹੋ, ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਤੁਹਾਨੂੰ ਕੋਈ ਵੀ ਗਲਤ ਚੀਜ਼ ਨਾ ਤੁਹਾਡੇ ਨਾਲ ਵਾਪਰੇ, ਤੁਹਾਡੇ ਨਾਲ ਕੁਝ ਵੀ ਗਲਤ ਨਾ ਹੋਵੇ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਜ਼ਰੂਰ ਦਿਓ, ਬਿਲਕੁਲ ਜੀ।
ਕਾਲ ਕਰੋ ਨੜਿਨਵੇਂ ਇੱਕ ਦੋ ਚਾਰ ਉੱਨੀ ਹਜ਼ਾਰ ਤੇ, ਅਪੁਆਇੰਟਮੈਂਟ ਲਵੋ, ਸਾਨੂੰ ਆ ਕੇ ਮਿਲੋ। ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰੋ ਵੀ ਤੁਸੀਂ ਸਾਡੇ ਕੋਲੋਂ ਅਪਲਾਈ ਕਰਨਾ ਜਾਂ ਨਹੀਂ।